ਪਪਾ ਨੱਤ ਉਹ ਬਾਂਦੀ ਪਈ ਬਾਂਦੀ ਪਈ ਕਿ ਉਹ ਬਾਸ਼ਕੋਰ ਉਹ ਤਰੀਕ ਨੂੰ ਆ ਕੋਕ ਲੈਣਾ ਲਾ ਕੇ ਤੇ ਜਿਹੜੀ ਜ਼ਮੀਨ ਆ ਉਹਨਾਂ ਨੇ ਐਕਵਾਇਰ ਕੀਤੀ ਉਹ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਗਾਂ ਵੀ ਲਾਈਆਂ ਜਿੱਥੇ ਝੰਡੇ ਵੀ ਪਾੜੇ ਗਏ ਆ ਆ ਟਰੈਕਟਰ ਆ ਵੱਡੇ ਪੱਦਰ ਤੇ ਕੋਈ 40 45 ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ ਹੁੰਦੇ ਆ ਤਿਆਰ ਆ ਸੰਸਰਾਂ ਦਾ ਧੂਆਂ ਵੱਜ ਰਿਹਾ ਤਿਆਰ ਬਰ ਤਿਆਰ ਨੌਜਵਾਨ ਖੋਤੇ ਆ ਆ ਸਾਡੀ ਸੰਗਤ ਆ ਜਿਲ੍ਹਾ ਕਰਤਾਰਪੁਰ ਦੇ ਜਿੱਥੇ ਆ ਰੂ ਆ ਗੂ ਜਿਲ੍ਹਾ ਕਰਤਾਰਪੁਰ ਦੇ ਜਿੱਥੇ ਆ ਰੂ ਪੜਣਾ ਕੋਲ ਕੋਲ ਚਲੋ ਭਾਈ ਅੱਜ ਦੇ ਤਰ੍ਹਾਂ ਸੀ ਦੁਬਾਰਾ ਸੋਧੀਆਂ ਪੀ ਦਿੱਤੀਆਂ ਤਾੜਾ ਜਿਹੜੇ ਕਰਦੇ ਦੁਬਾਰਾ ਸ਼ੁਰੂ ਕਰ ਰਹੇ ਹਾਂ ਇੱਕ ਤੁਸੀਂ ਦੇਖ ਲਓ ਸਾਈਡ ਤੋਂ ਬੰਨੋ ਸਾਈਡ ਤੋਂ ਅੱਜ ਜਿਲ੍ਹਾ ਕਰਤਾ ਕਿਸਾਨਾਂ ਨੂੰ ਜ਼ਮੀਨਾਂ ਤੋਂ ਜਾੜ ਨਵਾੜੀ ਪੰਜਾਬ ਤੇ ਕੇਂਦਰ ਸਰਕਾਰ ਮੁਜ਼ਾਹਬਾ ਮੁਜ਼ਾਹਬਾ ਕਿਸਾਨਾਂ ਦਾ ਜ਼ਮੀਨਾਂ ਕੋਲ ਕਰਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਜ਼ਾਹਬਾ ਮੁਜ਼ਾਹਬਾ ਅਧਕੜ ਦੇ ਕਬਜ਼ੇਬਾ ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ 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 ਘਾਰ ਪਰਣ ਕਰਾਉਣੇ ਖੜ ਵਾਲੀ ਪੰਜਾਬ ਦੇ ਕੇਂਦਰ ਸਰਕਾਰ ਮਰਦਾਬਾਦ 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 ਬੱਕਾ ਲਈ ਜੋ ਲੜਦੇ ਲੋਕ ਜੇਲਾ ਕੋਨੀ ਡਰਦੇ ਲੋਕ ਕੀ ਕਰਨਗੇ ਜੇਲਾ ਛੋੜੇ ਲੋਕਾਂ ਦੇ ਹੱਕ ਵਾਪਸੇ ਜਾਣੇ ਮੰਗ ਮੰਗ ਕੇ ਵੇਖ ਲਿਆ ਜੋਰ ਜਮਾ ਕੇ ਵੇਖਾਂਗੇ ਇਹ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ ਚੱਕੋਈ ਤੇਰਾ ਫੇਰੀ ਚੱਕ ਦਿਆ ਬਹੁਤ ਦੁਖੀ ਆ ਕਿਉਂਕਿ ਭਗਵਾਨ ਸਤਿਮਾਨ ਸਰਕਾਰ ਨਾਲ ਮੀਟਿੰਗਾਂ ਲੱਗੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ 17-18 ਮੀਟਿੰਗਾਂ ਲੱਗ ਚੁੱਕੀਆਂ। ਦਿੱਲੀ ਜੰਮੂ ਤੱਕ ਜਿਹੜਾ ਗਰਦਾਸਪੁਰ ਦੇ ਵਿੱਚ ਦੀ ਲੰਗ ਦਾ ਅਸਲ ਦੇ ਵਿੱਚ ਆ ਵੀ 2013 ਇੱਕ ਲਾਗੂ ਆ। ਆ ਤੁਸੀਂ ਦਾ ਚਾਰ ਗੁਣਾ ਜਿਹੜਾ ਤੁਸੀਂ ਜਿਹੜੀ ਗੱਲ ਕੀਤੀ ਆ ਲੰਗ ਦਾ ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ ਗਰਦਾਸਪੁਰ ਦਾ ਕੁੱਲ ਕਿੰਨਾ ਰਕਬਾਏ ਦੇ ਵਿੱਚ ਅਕਵਾਇਰ ਹੋ ਰਿਹਾ। ਇਹਦੇ ਕੋਲ ਲਗਭਗ ਮੇਰੇ ਕੋਲ ਕਲੀਅਰ ਤੇ ਨਹੀਂ ਹੈਗਾ ਕੋਈ। ਮੇਰਾ ਖਿਆਲ ਆ ਕਿ 4-5000 ਕਿਲਾ ਇਹਦੇ ਵਿੱਚ ਹੋ ਰਿਹਾ। ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹਾ ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆਉਣਦੇ ਮਾਰਕੀਟ ਰੇਟ ਦਾ 4 ਗੁਣਾ ਤੇ 70% ਲੋਕਾਂ ਦੀ ਸਹਿਮਤੀ ਤੇ 90% ਯਾਰਾ ਪਤਾ ਕਿਉਂਕਿ ਉਹ ਐਕਟ ਇੱਥੇ ਪੰਜਾਬ ਦੇ ਵਿੱਚ ਲਾਗੂ ਆ ਪਰ ਉਹ ਸਾਈਡ ਦੀਆਂ ਕੱਜੀਆਂ ਡਾ ਕੇ ਭਗਵਾਨ ਸਾਨੂੰ ਸਰਕਾਰ ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ ਡੀਸੀ ਗੁਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ ਅਸੀਂ ਪਟੀਸ਼ਨਾਂ ਵੀ ਪਾਤੀਆਂ 45 ਦਿਨਾਂ ਨਾਲ ਲਏ ਹੀ ਉਹਨੂੰ 45 ਦਿਨ ਉਹ ਵੀ ਗਿਆ ਜਦੋਂ ਅਸੀਂ ਰੇਲ ਤੇ ਗਏ ਆ ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ ਫਿਰ ਪਟੀਸ਼ਨਰ ਪਾਉ ਸਾਨੂੰ 45 ਦਿਨ ਹੋਰ ਦਿਓ ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ ਅਸੀਂ ਉੱਥੇ ਕਰ ਲੋ ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ ਮੰਨੇ ਆ ਸਾਡੇ ਕੋ ਡੀਆਈਜੀ ਬਾਰਡਰ ਹੈ ਤੇ ਡੀਸੀ ਜਿਹੜੇ ਗਰਦਾਸਪੁਰ ਆ ਤੇ ਜਿਹੜੇ ਆਰਬਿਟਰ ਜਿਹੜੇ ਆਰਬਿਟਰ ਲੱਗਣੇ ਸੀ ਉਹ ਉਹਦੇ ਬਾਅਦ ਵੀ ਵੱਡੀਆਂ ਧੜਾ ਲਿਆ ਕੇ ਤੇ ਕਿਸਾਨਾਂ ਦੀਆਂ ਪੱਗਾਂ ਲਾਈਆਂ ਗਈਆਂ ਉਨਾਂ ਦੇ ਜਮੀਨਾਂ ਦੇ ਕਬਜ਼ਾ ਕੀਤਾ ਗਿਆ ਆਰਬਿਟ੍ਰੇਸ਼ਨ ਜਿਹੜਾ ਉਹ ਕਿੰਦੇ ਸਸਪੈਂਡ ਹੋ ਗਿਆ ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ ਹੁੰਦੇ ਸੀ ਬਾਹਰ ਕਰਨਾ ਆਇਆਂ ਕਰ ਲੋ ਕੋਈ ਗੱਲ ਨਹੀਂ ਪਰ ਜਿੱਥੇ 60% ਕੰਮ ਚੱਲਦਾ ਉੱਥੇ ਚਲਾਇ ਜਾਓ 40% ਹਾਲ ਦੀ ਘੜੀ ਛੱਡ ਦਿਓ ਪਰ ਇਹ ਜਲਾਲਤ ਆ ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾ ਕੇ ਜਟਾਲਾ ਸਾਹਿਬ ਜਿੱਥੇ 60% ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਉਹਨਾਂ ਨੂੰ ਵੀ ਪੂਰੇ ਮਿਲੇ ਉਹ ਵੀ ਚੁਕਾਏ ਇਹਨਾਂ ਨੇ ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ ਕੋਈ ਹੋ ਆਪਣਾ ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ ਦਬਾ ਦੇ ਥੱਲੇ ਉਹਨਾਂ ਵਿਚਾਰਿਆਂ ਪੈ ਚੁੱਕੇ ਰਹਿੰਦੇ ਉਹ ਵੀ ਆ ਤੇ ਹਈਆਂ ਨੇ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਡੀਆ ਵਿੱਚ ਕਰਦੇ ਜੀ ਉਸ ਕਮਿਟਮੈਂਟ ਦੇ ਉੱਤੇ ਪੂਰਾ ਉਤਰੋ ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ ਤੇ ਕਿਸਾਨਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਅੱਜ ਅਸੀਂ ਖਾ ਵਧਾ ਲੱਗੇ ਆ ਜਿੱਥੇ ਪਰਸੋ 27 ਤਰੀਕ ਨੂੰ ਕਬਜ਼ਾ ਪਰ ਤੇ ਗਏ ਆ ਅੱਜ ਉਥੇ ਅਸੀਂ ਕਬਜ਼ਾ ਕਰਾਂਗੇ ਸ਼ਾਂਤ ਬਈ ਧੰਗ ਲਾ ਕੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ ਜੇ ਸਰਕਾਰ ਕੋ ਵਾਅਦਾ ਕੱਪਾ ਕਰਦੀ ਆ ਇਹ ਜ਼ਿੰਮੇਵਾਰੀ ਭਗਵਾਨਤਮਾਨ ਸਰਕਾਰ ਦੀ ਆ ਇਹ ਸਾਰੇ ਪੰਜਾਬ ਦੇ ਸਿਰੇ ਆ ਬੱਲੇ ਕਿਸਾਨ ਬਿਲਕੁਲ ਖਾਸ ਕਰਕੇ ਚੁਣਿਆ ਜੀ ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ ਪਾਤਸ਼ਾਹ ਨੇ ਤਕਤੀ ਤਵੀ ਤੇ ਬੈਠ ਕੇ ਇਸੇ ਮੁਗਲੀਆਂ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਸ਼ਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ ਸ਼ਹੀਦੀ ਪੂਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਉਹ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ ਉਹ ਬਿਲਕੁਲ ਲੋਕਾਂ ਨੂੰ ਭੜਕਾਉ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ ਕੋਈ ਰਸਤਾ ਨਹੀਂ ਰੁਕਿਆ ਹੈ ਤਾਂ ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ ਬਹੁਤ ਵਧੀਆ ਤਰੀਕੇ ਨਾਲ ਆਵਾਜ਼ਾਂ ਹੀ ਚੱਲ ਰਹੀ ਪਈ ਆ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਪਟੇਵੰਦ ਸਾਹਿਬ ਤੋਂ ਚੱਲੇ ਆ ਪਾਤਸ਼ਾਹ ਤੁਸੀਂ ਮਹਾਨ ਹੋ ਤੁਹਾਨੂੰ ਤੱਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾ ਕੇ ਪੱਗਾਂ ਬਨੀਆਂ ਨੇ ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜੀਆਂ ਤੋਂ ਮੁੱਛਾਂ ਤੱਕ ਆ ਗਏ ਨੇ ਮੁਗਲਾਂ ਦੇ ਨਾਲ ਉਹ ਘੱਟ ਅਤਿਆਚਾਰ ਜਿਹੜਾ ਵੇਸ ਧਰਤੀ ਤੇ ਨਹੀਂ ਹੁੰਦਾ ਪਿਆ ਜਿੱਥੇ ਕਿਸਾਨ ਮਰ ਰਿਹਾ ਜਿੱਥੇ ਮਜ਼ਦੂਰ ਮਰ ਰਿਹਾ ਜਿੱਥੇ ਛੋਟਾ ਵਪਾਰੀ ਮਰ ਰਿਹਾ ਛੋਟਾ ਦੁਕਾਨਦਾਰ ਮਰ ਰਿਹਾ ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ ਸਾਡੀਆਂ ਸਿਹਤ ਸਹੂਲਤਾਂ ਮਰਦੀਆਂ ਪਈਆਂ ਉਥੇ ਗੁਰੂ ਅਰਜਨ ਪਾਤਸ਼ਾਹ ਦੇ ਸਿਧਾਂਤ ਨੂੰ ਅੱਜ ਅੱਗੇ ਤੋਰ ਕੇ ਬਿਲਕੁਲ ਸਹੀ ਰਸਤੇ ਤੇ ਅੱਜ ਦੇ ਮਸਲੇ ਤੇ ਗੱਲ ਕਰੀਏ ਤੁਸੀਂ ਇਹਨੂੰ ਪੂਰ ਦਿੰਦੇ ਹੋ ਪ੍ਰਸ਼ਾਸਨ ਫੇਰ ਆ ਕੇ ਨਵੇਂ ਸਿਰਿਓਂ ਬਣਾ ਦਿੰਦਾ ਇਹ ਕਿੱਥੇ ਗੱਲ ਮੁੱਕੇਗੀ ਇਹ ਗੱਲ ਪ੍ਰਸ਼ਾਸਨ ਦੇ ਹੱਥ ਵਿੱਚ ਆ ਕਿ ਪ੍ਰਸ਼ਾਸਨ ਨੇ ਕਿੱਥੇ ਮਗਾਉਂ ਲਗਭਗ 3.5 ਸਾਲ ਦਾ ਸਮਾਂ ਜਿਹੜਾ ਬੀਤ ਚਲੇ ਆਇਆ ਦੇ ਉੱਤੇ ਲਗਾਤਾਰ ਝੂਠੀਆਂ ਕਵਾਇਫਾਂ ਦੇਣੀਆਂ ਲਗਾਤਾਰ ਝੂਠੀਆਂ ਗੱਲਾਂ ਕਰਨੀਆਂ ਔਰ ਐਡੇ ਵੱਡੇ ਅਫਸਰਾਂ ਵੱਲੋਂ ਐਡੇ ਉੱਚੇ ਅਹੁਦਿਆਂ ਤੇ ਬਹਿ ਕੇ ਝੂਠੀਆਂ ਗੱਲਾਂ ਕਰਨੀਆਂ ਇਹ ਪ੍ਰਸ਼ਾਸਨ ਦੇ ਹੱਥ ਆ ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ ਅਸੀਂ ਮਨੁੱਖ ਦੇ ਸੋਇਆ ਵਾਂਗ ਸਾਡੀ ਦਾਤਰੀ ਹੈ ਤੇ ਅਸੀਂ ਵੱਧਦੇ ਰਵਾਂਗੇ ਸੋਇਆ ਵਾਂਗ ਜਿੰਨੀ ਵਾਰੀ ਪੁੱਟਣਗੇ ਜਿੰਨੀ ਵਾਰੀ ਆਉਣਗੇ ਓਨੀ ਵਾਰੀ ਉਹਨਾਂ ਦੇ ਜਥੇਬੰਦੀ ਇਹਨਾਂ ਜ਼ਮੀਨਾਂ ਨੀ ਅੱਜ ਜੇ ਸਾਨੂੰ ਪਤਾ ਲੱਗਿਆ ਸੀ ਕਿ ਆਪਾਂ ਆਏ ਵੀ ਸੀਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕੇ ਤੇ ਜੋ ਵੀ ਇਸ ਪਰਲਾ ਕਾਰਵਾਈ ਬਣਦੀ ਕਰਾਂਗੇ ਅ ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਹੈ ਉਹ ਨੈਚੁਰਲੀ ਜਦੋਂ ਵੀ ਦੇਖੋ ਜੀ ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ ਅਸੀਂ ਉਹਨਾਂ ਨੂੰ ਵੀ ਚਲੋ ਜੁੜੂ ਕੋਈ ਮਸਲਾ ਆ ਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ ਤੇ ਪਹਿਲਾਂ ਵੀ ਹੁੰਦੇ ਰਹੀਆਂ ਮੀਟਿੰਗਾਂ ਹੁਣ ਵੀ ਅੱਜ